ਹਾਂਜੀ, ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੀ ਤੇ ਇਸ ਦੁਨੀਆ ਦੀ ਗੱਲ ਕਰਨੀ ਆ, ਆਪਣੀ ਗੱਲ ਕਰਨੀ ਆ, ਪਰਮਾਤਮਾ ਦੀਆਂ ਰਹਿਮਤਾਂ ਦੀ ਗੱਲ ਕਰਨੀ ਆ। ਆਪਾਂ ਨੂੰ ਪਤਾ ਕਿ ਵਾਹਿਗੁਰੂ ਉਹ ਹਰ ਵਕਤ ਸਾਡੇ ਉੱਤੇ ਆਪਣਾ ਪਿਆਰ, ਆਪਣੀਆਂ ਰਹਿਮਤਾਂ ਬਰਸਾਉਂਦਾ ਰਹਿੰਦਾ। ਇਹ ਦੁਨੀਆ, ਇਹਦਾ ਨਾਮ ਹੀ ਦੁਨੀਆ ਇਸ ਕਰਕੇ ਪਿਆ ਕਿਉਂਕਿ ਇੱਥੇ ਹਰ ਚੀਜ਼ ਦੋ ਦੇ ਵਿੱਚ ਵੰਡੀ ਹੋਈ ਆ। ਜੇ ਇੱਥੇ ਹਾਸੇ ਨੇ ਤਾਂ ਇੱਥੇ ਰੋਣਾ, ਜੇ ਇੱਥੇ ਸੁੱਖ ਆ ਤਾਂ ਇੱਥੇ ਦੁੱਖ ਆ, ਜੇ ਇੱਥੇ ਚੰਗਾ ਤਾਂ ਇੱਥੇ ਮਾੜਾ, ਜੇ ਇੱਥੇ ਛਾਂ ਆ ਤਾਂ ਇੱਥੇ ਧੁੱਪ ਆ, ਜੇ ਇੱਥੇ ਦਿਨ ਆ ਤਾਂ ਇੱਥੇ ਰਾਤ ਆ। ਹਰ ਸ਼ੈ ਦੋ ਦੇ ਵਿੱਚ ਵੰਡੀ ਹੋਈ ਆ, ਇਸੇ ਕਰਕੇ ਇਸ ਨੂੰ ਦੁਨੀਆ ਕਹਿੰਦੇ ਆ। ਤੇ ਆਪਾਂ ਨੂੰ ਇਹ ਵੀ ਪਤਾ ਵੀ ਜਿੰਨੇ ਵੀ ਹੁਣ ਤੱਕ ਗੁਰੂ, ਪੀਰ, ਦੇਵੀ ਦੇਵਤੇ, ਮਹਾਤਮਾ, ਸੰਤ, ਫਕੀਰ, ਜਿੰਨੇ ਵੀ ਰੂਹਾਨੀ ਬੰਦੇ ਇਸ ਦੁਨੀਆ ਦੇ ਉੱਤੇ ਰਹਿ ਕੇ ਗਏ ਨੇ, ਸਭ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਦੋਨੇ ਦੇਖੇ ਨੇ। ਸਾਨੂੰ ਵੀ ਦਸ ਜਨਮਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਇਹੀ ਸਮਝਾ ਕੇ ਗਏ ਨੇ ਕਿ ਇਸ ਧਰਤੀ ਦੇ ਉੱਤੇ ਰਹਿੰਦਿਆਂ ਸਾਨੂੰ ਜ਼ਿੰਦਗੀ ਦੇ ਦੋਨੇ ਰੰਗ ਦੇਖਣੇ ਪੈਣੇ ਆ। ਹਾਂ, ਉਸ ਸੁੱਖ ਨੂੰ ਆਪਾਂ, ਉਸ ਦੁੱਖ ਨੂੰ ਆਪਾਂ ਘੱਟ ਵੱਧ ਇਸ ਤਰੀਕੇ ਦੇ ਨਾਲ ਕਰ ਸਕਦੇ ਹਾਂ ਕਿ ਆਪਾਂ ਹਰ ਵਕਤ ਉਹਦੇ ਸ਼ੁਕਰਾਨੇ 'ਚ ਰਹੀਏ, ਆਪਾਂ ਹਰ ਵਕਤ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨੀਏ, ਆਪਾਂ ਹਰ ਵਕਤ ਸਬਰ ਦੇ ਵਿੱਚ ਰਹੀਏ। ਕਿਉਂਕਿ ਇਨਸਾਨ ਦੀ ਜਿਹੜੀ ਭੁੱਖ ਆ ਉਹ ਕਦੇ ਵੀ ਖਤਮ ਨਹੀਂ ਹੁੰਦੀ, ਇਨਸਾਨ ਦਾ ਲਾਲਚ ਆ ਉਹ ਦਿਨੋਂ ਦਿਨ ਵੱਧਦਾ ਜਾਂਦਾ। ਇਸੇ ਕਰਕੇ ਅਸੀਂ ਇਹਨਾਂ ਦੁੱਖਾਂ ਦੇ ਵਿੱਚ ਹਮੇਸ਼ਾ ਘਿਰੇ ਰਹਿੰਦੇ ਹਾਂ। ਨਹੀਂ ਤਾਂ ਸਾਡੇ ਤੋਂ ਪਹਿਲਾਂ ਸਾਡਾ ਰਿਜ਼ਕ ਇਸ ਧਰਤੀ ਦੇ ਉੱਤੇ ਪਹੁੰਚ ਜਾਂਦਾ, ਸਾਡੇ ਤੋਂ ਪਹਿਲਾਂ ਸਾਡੇ ਵਾਸਤੇ ਪਰਮਾਤਮਾ ਤੋਹਫੇ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸਹੂਲਤਾਂ ਭੇਜ ਦਿੰਦਾ ਜਿਹੜੀਆਂ ਤਾ ਉਮਰ ਸਾਨੂੰ ਜ਼ਿੰਦਗੀ ਦੇ ਵਿੱਚ ਕੰਮ ਆਉਣੀਆਂ ਨੇ। ਕਿਉਂਕਿ ਕਿਹਾ ਜਾਂਦਾ ਕਿ ਜਿੱਥੇ ਇਨਸਾਨ ਜਨਮ ਲੈਂਦਾ ਉਹਦੇ ਵੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੋਈ ਵੀ ਚੀਜ਼ ਉੱਗਦੀ ਆ ਤਾਂ ਉਸ ਇਨਸਾਨ ਦੇ ਵਾਸਤੇ ਹੁੰਦੀ ਆ। ਉਹ ਗੱਲ ਵੱਖਰੀ ਆ ਕਿ ਸਾਨੂੰ ਉਹਦੀ ਸਮਝ ਹੈ ਨਹੀਂ। ਅਸੀਂ ਆਪਣੇ ਲਾਲਚ ਦੇ ਤਾਣੇ ਬਾਣਿਆਂ ਦੇ ਵਿੱਚ ਉਲਝ ਕੇ ਰਹਿ ਜਾਈਦਾ, ਦੂਜਿਆਂ ਨੂੰ ਦੇਖ ਦੇਖ ਕੇ ਝੁਰਦੇ ਰਹਿੰਦੇ ਹਾਂ। ਜੋ ਸਾਡੇ ਕੋਲੇ ਆ ਉਹਦੀ ਕਦਰ ਨਹੀਂ, ਜੋ ਕਿਸੇ ਦੇ ਕੋਲੇ ਆ ਉਹਨੂੰ ਦੇਖ ਦੇਖ ਕੇ ਅਸੀਂ ਅੰਦਰੋਂ ਅੰਦਰੀ ਮੱਚਦੇ ਰਹਿੰਦੇ ਹਾਂ, ਸੜਦੇ ਰਹਿੰਦੇ ਹਾਂ। ਪਰਮਾਤਮਾ ਨੇ ਹਰ ਬੰਦੇ ਨੂੰ ਇੱਕ ਲਿਮਟ ਦਿੱਤੀ ਆ ਅਤੇ ਉਹ ਲਿਮਟ ਦੇ ਵਿੱਚ ਹਰ ਬੰਦੇ ਦੀ ਝੋਲੀ ਦੇ ਮੁਤਾਬਕ ਉਹਨੂੰ ਚੀਜ਼ਾਂ ਮਿਲਦੀਆਂ ਹੀ ਮਿਲਦੀਆਂ ਨੇ। ਜੋ ਤੁਹਾਡੀ ਕਿਸਮਤ ਆ ਉਹ ਤੁਹਾਨੂੰ ਮਿਲ ਕੇ ਰਹਿਣੀ ਆ, ਜੋ ਹੋਣਾ ਉਹਨੇ ਹੋ ਕੇ ਰਹਿਣਾ। ਸੋ ਇਸ ਕਰਕੇ ਪਰਮਾਤਮਾ ਦੇ ਸ਼ੁਕਰਾਨੇ 'ਚ ਰਿਹਾ ਕਰੋ, ਉਹਦੇ ਹੁਕਮ ਦੇ ਵਿੱਚ ਰਿਹਾ ਕਰੋ, ਸਬਰ ਦੇ ਵਿੱਚ ਰਿਹਾ ਕਰੋ। ਅਤੇ ਜਿਹੜੇ ਅਸੀਂ ਸਦੀਵ ਸੁੱਖ ਦੀ ਭਾਲ ਦੇ ਵਿੱਚ ਰਹਿੰਦੇ ਹਾਂ, ਜਿਹੜੇ ਅਸੀਂ ਸਦਾ ਆਨੰਦ ਦੀ ਭਾਲ ਦੇ ਵਿੱਚ ਰਹਿੰਦੇ ਹਾਂ, ਉਹ ਇਸ ਦੁਨੀਆ ਦੀ ਚੀਜ਼ ਨਹੀਂ ਹੈਗੀ, ਉਹ ਇਸ ਦੁਨੀਆ ਦੀ ਵਸਤੂ ਨਹੀਂ ਹੈਗੀ। ਅਸੀਂ ਇਸ ਕਾਲ ਦੇ ਵਿੱਚ ਰਹਿੰਦੇ ਹਾਂ ਅਤੇ ਕਾਲ 'ਚ ਜੋ ਵੀ ਚੀਜ਼ ਬਣਦੀ ਆ ਉਹਨੇ ਖਤਮ ਹੋਣਾ, ਜੋ ਵੀ ਚੀਜ਼ ਮਿਲਦੀ ਆ ਉਹਨੇ ਵਿਛੜਨਾ। ਪਰ ਹਾਂ, ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਦੇ ਉੱਤੇ ਜੋ ਵੀ ਪਹੁੰਚ ਗਿਆ, ਉੱਥੇ ਜਾ ਕੇ ਜਿਹੜਾ ਸੁੱਖ, ਜਿਹੜਾ ਖੇੜਾ ਤੁਹਾਨੂੰ ਮਿਲਣਾ, ਉਹ ਸਦੀਵ ਤੁਹਾਡੇ ਕੋਲੇ ਰਹਿਣਾ। ਅਤੇ ਉਹ ਪਰਮਾਤਮਾ ਹੀ ਇੱਕ ਇਹੋ ਜਿਹਾ ਜਿਹੜਾ ਮਿਲ ਕੇ ਕਦੇ ਵੀ ਫਿਰ ਮੁੜ ਕੇ ਵਿਛੜਦਾ ਨਹੀਂ ਹੈਗਾ। ਇਸ ਕਰਕੇ ਇਸ ਕਾਲ ਦੇ ਵਾਸੀਆਂ ਨੂੰ ਪਰਮਾਤਮਾ ਨੇ ਇਹ ਸਮਾਂ ਦਿੱਤਾ ਕਿ ਇਸ ਕਾਲ ਸਮੇਂ ਦੇ ਵਿੱਚ ਰਹਿ ਕੇ ਆਪਾਂ ਉਸ ਅਕਾਲ ਨੂੰ ਧਿਆ ਸਕੀਏ ਅਤੇ ਉਹਦੇ ਤੱਕ ਪਹੁੰਚ ਸਕੀਏ। ਆਪਾਂ ਧਿਆਨ ਨਹੀਂ ਦਿੰਦੇ, ਪਰ ਜੇ ਕਦੇ ਧਿਆਨ ਨਾਲ ਦੇਖੀਏ ਤਾਂ ਪਰਮਾਤਮਾ ਨੇ ਦੁਨੀਆ ਦੀ ਸਾਰੀ ਦੌਲਤ ਲਿਆ ਕੇ ਇਨਸਾਨ ਦੇ ਕਦਮਾਂ 'ਚ ਰੱਖਤੀ। ਸੋਨਾ, ਚਾਂਦੀ, ਹੀਰੇ, ਮੋਤੀ, ਕੀ ਕੁਛ ਨਹੀਂ ਇਸ ਮਿੱਟੀ ਦੇ ਵਿੱਚੋਂ ਹੀ ਨਿਕਲਦੇ ਆ ਸਾਰਾ ਕੁਛ। ਖਾਣ ਪੀਣ ਵਾਲਾ ਸਮਾਨ ਉਹ ਵੀ ਇਸ ਮਿੱਟੀ 'ਚੋਂ ਮਿਲਦਾ। ਤੇਲ, ਡੀਜ਼ਲ, ਪੈਟਰੋਲ, ਜਿੰਨਾ ਵੀ ਖਣਿਜ ਆ ਉਹ ਵੀ ਸਾਰਾ ਇਸ ਮਿੱਟੀ ਦੇ ਵਿੱਚ ਆ। ਸੋ ਜਿੰਨੇ ਵੀ ਇਸ ਦੁਨੀਆ ਦੇ ਮਹਿੰਗੇ ਤਰੀਨ ਖਜ਼ਾਨੇ ਨੇ, ਹਰ ਸ਼ੈ ਇਸ ਮਿੱਟੀ ਦੇ ਥੱਲੇ ਦਫਨ ਆ, ਮਤਲਬ ਕਿ ਇਨਸਾਨ ਦੇ ਪੈਰਾਂ ਦੇ ਥੱਲੇ ਰੱਖੀ ਆ ਪਰਮਾਤਮਾ ਨੇ। ਉਹਦਾ ਕਾਰਨ ਆ ਕਿ ਵਾਹਿਗੁਰੂ ਕਹਿੰਦਾ ਕਿ ਇਹ ਜਿਹੜੀ ਚੀਜ਼ ਆ ਇਹ ਮਿੱਟੀ ਆ, ਤੂੰ ਉੱਪਰ ਨੂੰ ਉੱਠ, ਤੂੰ ਪਰਮਾਤਮਾ ਵੱਲ ਨੂੰ ਤੁਰ, ਇਹ ਚੀਜ਼ਾਂ ਤਾਂ ਤੇਰੇ ਮਗਰ ਤੁਰੀਆਂ ਫਿਰਨਗੀਆਂ। ਪਰ ਅਸੀਂ ਆਪਣੀ ਸੋਚ ਨੂੰ ਥੱਲੇ ਨੂੰ ਲੈ ਕੇ ਜਾ ਰਹੇ ਹਾਂ। ਸਾਡੀ ਸੋਚ ਇਸ ਮਿੱਟੀ ਵੱਲ ਨੂੰ ਵੱਧਦੀ ਆ, ਸਾਡੀ ਸੋਚ ਉੱਪਰ ਪਰਮਾਤਮਾ ਵੱਲ ਨੂੰ ਤੁਰ ਹੀ ਨਹੀਂ ਪਾ ਰਹੀ। ਜੇ ਅਸੀਂ ਦੇਖੀਏ, ਕਿਸੇ ਨੇ ਮਿੱਟੀ ਨੂੰ ਪੁੱਛਿਆ ਕਿ ਐ ਮਿੱਟੀ, ਪਰਮਾਤਮਾ ਨੇ ਤੇਰੇ ਉੱਤੇ ਐਸੀ ਮਿਹਰਬਾਨੀ ਕਿਉਂ ਕੀਤੀ, ਕਿਉਂ ਰੱਬ ਤੇਰੇ 'ਤੇ ਇੰਨਾ ਮਿਹਰਬਾਨ ਆ ਵੀ ਦੁਨੀਆ ਦੇ ਸਾਰੇ ਮਹਿੰਗੇ ਮਹਿੰਗੇ ਖਜ਼ਾਨੇ ਤੇਰੇ ਥੱਲੇ ਦਫਨ ਕਰਤੇ? ਤਾਂ ਮਿੱਟੀ ਨੇ ਇੱਕ ਹੀ ਗੱਲ ਕਹੀ, ਉਹ ਕਹਿੰਦੀ ਜਿੱਦਣ ਤੋਂ ਮੈਂ ਮਿਟੀ ਉਸ ਦਿਨ ਤੋਂ ਦੁਨੀਆ ਦੇ ਖਜ਼ਾਨੇ ਮੇਰੇ ਥੱਲੇ ਆ ਗਏ। ਸਮਝਿਓ, ਜਿਸ ਦਿਨ ਤੋਂ ਮੈਂ ਮਿਟੀ। ਸੋ ਮਿੱਟੀ ਨੂੰ ਇਸੇ ਕਰਕੇ ਮਿੱਟੀ ਕਹਿੰਦੇ ਆ ਕਿ ਸਾਰਾ ਕੁਛ ਤੁਹਾਡੇ ਅੰਦਰੋਂ ਮਿਟ ਜਾਣਾ ਚਾਹੀਦਾ, ਸਿਰਫ ਉਸ ਪਰਮਾਤਮਾ ਦਾ ਨਾਂ ਰਹਿਣਾ ਚਾਹੀਦਾ। ਜਿੰਨਾ ਚਿਰ ਤੱਕ ਅੰਦਰ ਦੇ ਲਾਲਚ ਜਿਉਂਦੇ ਨੇ, ਜਿੰਨਾ ਚਿਰ ਤੱਕ ਅੰਦਰ ਦੀ ਭੁੱਖ ਜਿਉਂਦੀ ਆ, ਓਨਾ ਚਿਰ ਤੱਕ ਸਾਨੂੰ ਕਿਤੇ ਵੀ ਟੇਕ ਨਹੀਂ ਆਉਣੀ। ਅਤੇ ਦੂਸਰੀ ਗੱਲ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਠਹਿਰਾਓ ਨਹੀਂ ਆ ਰਿਹਾ, ਜਦੋਂ ਤੁਸੀਂ ਰੱਬ ਦਾ ਨਾਂ ਲੈਣਾ ਸ਼ੁਰੂ ਕਰਦੇ ਹੋ ਤੁਹਾਨੂੰ ਬੇਚੈਨੀ ਹੋ ਜਾਂਦੀ ਆ, ਤਾਂ ਇਹ ਕਰੋ ਕਿ ਉਸ ਰੱਬ ਦੇ ਅੱਗੇ ਪੱਲਾ ਅੱਡ ਕੇ ਇੱਕ ਅਰਦਾਸ ਕਰੋ ਕਿ ਬਾਬਾ ਮੈਨੂੰ ਪਤਾ ਨਹੀਂ, ਜੇ ਮੇਰੇ ਤੋਂ ਜਾਣੇ ਅਣਜਾਣੇ ਕਿਸੇ ਦਾ ਦਿਲ ਦੁਖਿਆ ਤਾਂ ਮੈਨੂੰ ਮਾਫ ਕਰੀਂ, ਅਤੇ ਜੇ ਕਿਸੇ ਨੇ ਮੇਰਾ ਵੀ ਕਦੇ ਦਿਲ ਦੁਖਾਇਆ ਤਾਂ ਮੈਂ ਵੀ ਉਹਨੂੰ ਮਾਫ ਕਰਦਾ। ਅਤੇ ਜਿੱਦਣ ਤੁਸੀਂ ਪਰਮਾਤਮਾ ਦੇ ਰਾਹ 'ਤੇ ਤੁਰਨਾ, ਉੱਦਣ ਤੁਹਾਨੂੰ ਇੱਕ ਸਾਫ਼ ਨੀਅਤ ਦੇ ਨਾਲ ਤੁਰਨਾ ਪੈਣਾ। ਲੋਕਾਂ ਤੋਂ ਮਾਫੀ ਮੰਗਣੀ ਪੈਣੀ ਆ ਜਿਨ੍ਹਾਂ ਨੂੰ ਤੁਸੀਂ ਦੁੱਖ ਦਿੱਤੇ ਆ, ਅਤੇ ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤੇ ਆ ਉਹਨਾਂ ਨੂੰ ਮਾਫ ਕਰਨਾ ਪੈਣਾ। ਫਿਰ ਆਪਾਂ ਉਸ ਰਾਹ ਦੇ ਉੱਤੇ ਚੱਲ ਸਕਦੇ ਹਾਂ।
ਸੋ ਇਸ ਕਰਕੇ ਵਾਹਿਗੁਰੂ ਦਾ ਰਾਹ ਬੜਾ ਪਾਕ ਪਵਿੱਤਰ ਆ, ਹਨਾ। ਦੁਨੀਆ ਦੇ ਜਿੰਨੇ ਵੀ ਧਰਮ ਨੇ, ਹਰ ਧਰਮ ਸਿਰਫ ਤੇ ਸਿਰਫ ਸਾਨੂੰ ਇਹੀ ਸਿਖਾਉਂਦਾ ਕਿ ਅਸੀਂ ਸਾਧਨਾ ਕਰਕੇ, ਅਸੀਂ ਮੈਡੀਟੇਸ਼ਨ ਕਰਕੇ, ਅਸੀਂ ਉਸ ਧਰਮ ਨੂੰ ਫੋਲੋ ਕਰਕੇ ਉਸ ਪਰਮਾਤਮਾ ਤੱਕ ਪਹੁੰਚਣਾ। ਸੋ ਇਸ ਕਰਕੇ ਉਹ ਇੱਕ ਹੀ ਰੱਬ ਆ, ਉਹਦੇ ਹੀ ਅਲੱਗ-ਅਲੱਗ ਰੂਪ ਨੇ, ਉਹਦੇ ਹੀ ਅਲੱਗ-ਅਲੱਗ ਰੰਗ ਨੇ। ਦੂਜੇ ਤੀਜੇ ਨੂੰ ਨੀਵਾਂ ਦਿਖਾਉਣਾ ਬੰਦ ਕਰੋ, ਕਿਉਂਕਿ ਜਿਹੜੇ ਲੋਕ ਨੀਵਾਂ ਦਿਖਾਉਂਦੇ ਆ ਨਾ, ਉਹ ਬਹੁਤ ਨੀਵੇਂ ਪੱਧਰ ਦੇ ਲੋਕ ਨੇ। ਉਹਨਾਂ ਨੂੰ ਹਜੇ ਧਰਮ ਦੀ, ਉਹਨਾਂ ਨੂੰ ਹਜੇ ਪਰਮਾਤਮਾ ਦੀ ਸਮਝ ਹੀ ਨਹੀਂ ਹੈਗੀ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਛੱਡੋ, ਲੋਕਾਂ ਨੂੰ ਮਾਫ ਕਰੋ, ਆਪਣੇ ਆਲੇ ਦੁਆਲੇ ਦੇ ਨਾਲ, ਹਰ ਸ਼ੈ ਦੇ ਨਾਲ ਪਿਆਰ ਕਰਨਾ ਸ਼ੁਰੂ ਕਰੋ, ਕਿਉਂਕਿ ਪਰਮਾਤਮਾ ਕਣ ਕਣ ਦੇ ਵਿੱਚ ਵੱਸਦਾ। ਤੇ ਜਿੱਦਣ ਤੁਸੀਂ ਸ਼ੀਸ਼ੇ ਦੇ ਵਿੱਚ ਖੜ੍ਹ ਕੇ ਆਪਣੇ ਆਪ ਨੂੰ ਇਹ ਕਹਿਣ ਜੋਗੇ ਹੋਗੇ ਕਿ ਹਾਂ, ਹੁਣ ਮੇਰਾ ਮਨ ਸਾਫ਼ ਆ, ਉਸ ਦਿਨ ਦੇਖਿਓ ਤੁਸੀਂ ਖੇਡ ਜ਼ਰੂਰ ਬਣੂਗੀ। ਉਸ ਦਿਨ ਇੱਕ ਮਿੰਟ ਵੀ ਬੈਠ ਕੇ ਤੁਸੀਂ ਵਾਹਿਗੁਰੂ ਕਹਿ ਤਾ ਨਾ, ਤਾਂ ਉਹ ਇੱਕ ਮਿੰਟ ਦੇ ਵਿੱਚ ਹੀ ਸਮਾਧੀ ਲੱਗ ਜਾਣੀ ਆ। ਸੋ ਇਸ ਦੁਨੀਆ ਦੇ ਵਿੱਚ ਆਏ ਹੋ ਤਾਂ ਜੋ ਸਾਡਾ ਸਹੀ ਕੰਮ ਆ, ਜੋ ਸਾਡਾ ਸਹੀ ਕਰਮ ਆ, ਉਸ ਪਰਮਾਤਮਾ ਦਾ ਨਾਂ ਲੈਣਾ ਉਹ ਸ਼ੁਰੂ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।